ਲਓ ਜੀ, ਖੇੜੀ ਵਾਲੇ ਬਾਬੇ ਦੀ ਆ ਗਈ ਨਵੀਂ video. ਹਰ ਇੱਕ ਮਾਮਲੇ 'ਚ ਕਰਦੇ ਸੀ ਵੱਡੇ ਖੁਲਾਸੇ ਤੇ ਹੁਣ video ਦੇ ਵਿੱਚ ਚੁੱਕ ਲਿਆ ਘੋੜਿਆਂ ਦਾ ਮੁੱਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਖੇੜੀ ਵਾਲੇ ਬਾਬੇ ਨੂੰ ਲੈ ਕੇ, ਜਿਸ ਦੇ ਨਾਲ ਕੋਈ ਨਾ ਕੋਈ ਮੁੱਦਾ ਜਾਂ ਵਿਵਾਦ ਛਿੜਦਾ ਹੀ ਰਹਿੰਦਾ, ਜਿਸ ਤੋਂ ਬਾਅਦ ਅਨੇਕਾਂ ਵੀਡੀਓਜ਼ ਖੇੜੀ ਵਾਲੇ ਬਾਬੇ ਦੇ ਵੱਲੋਂ ਪਾਈਆਂ ਜਾਂਦੀਆਂ ਨੇ। ਹਾਲ ਦੇ ਵਿੱਚ ਹੁਣ ਘੋੜਿਆਂ ਦੇ ਮੁੱਦੇ ਨੂੰ ਲੈ ਕੇ ਕਾਫੀ ਟਰੋਲ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਖੇੜੀ ਵਾਲੇ ਬਾਬੇ ਦੇ ਵੱਲੋਂ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ video ਪਾ ਕੇ ਇੱਕ ਇੱਕ ਜਾਣੇ ਨੂੰ ਜਿਹੜਾ ਕਿ ਜਵਾਬ ਦਿੱਤਾ ਤੇ ਨਾਲ ਹੀ ਇੱਕ ਕਰੋੜ ਰੁਪਇਆ ਦੇਣ ਦੀ ਗੱਲ ਵੀ ਕਰ ਦਿੱਤੀ। ਆਖਰ ਕੀ ਵਿਵਾਦ ਚੱਲ ਰਿਹਾ ਹੈ ਘੋੜਿਆਂ ਨੂੰ ਲੈ ਕੇ, ਸੁਣਦੇ ਹਾਂ ਖੇੜੀ ਵਾਲੇ ਬਾਬੇ ਦਾ ਇਹ video ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੱਲ ਇਹ ਹੈ ਵੀ ਪੱਤਰਕਾਰ ਆਉਂਦੇ ਆ ਦੋ ਦੋ ਸੌ ਜਾਣਾ ਡੇਲੀ, ਦੋ ਦੋ ਸੌ ਦੇ ਵਿੱਚੋਂ ਵੀਹ ਵੀਹ ਜਾਣੇ ਆਉਂਦੇ ਆ ਪੱਤਰਕਾਰ, ਇੰਨਿਆਂ ਨੂੰ ਆਪਾਂ ਇੰਟਰਵਿਊਆਂ ਦੇ ਨਹੀਂ ਸਕਦੇ। ਹੁਣ ਇਸ ਕਰਕੇ ਮੈਂ ਕਿਹਾ ਸਿੱਧਾ ਹੀ ਸੰਗਤਾਂ ਨਾਲ ਲਾਈਵ ਹੋ ਜਾਈਏ, ਜੋ ਸਵਾਲ ਤੁਹਾਡਾ ਜੈਨੂਅਨ ਹੋਇਆ ਉਹ ਸਵਾਲ ਦਾ ਅਸੀਂ ਜਵਾਬ ਦੇਵਾਂਗੇ। ਤੁਸੀਂ ਆਪਣੇ ਸਵਾਲ ਸ਼ੁਰੂ ਕਰ ਸਕਦੇ ਹੋ। ਆਪਾਂ ਸ਼ੁਰੂ ਕਰ ਗੱਲ ਕਰਦੇ ਹਾਂ ਜਿਹੜੀ ਅੱਜ ਆਪਾਂ ਇਹ ਮੇਰੀ ਲਾਸਟ ਜਣੀ video ਆ ਇਸ ਟੌਪਿਕ ਤੇ, ਘੋੜਿਆਂ ਦੇ ਸ਼ੋਅ ਤੇ, ਕਿਉਂਕਿ ਮੈਨੂੰ ਪੱਤਰਕਾਰ ਆਉਣੋਂ ਨਹੀਂ ਹਟਦੇ, ਮੈਨੂੰ ਲਾਈਵ ਹੋ ਕੇ ਕਹਿਣਾ ਪੈਣਾ ਸੀ। ਇਸ ਕਰਕੇ ਅੱਜ ਮੇਰੀ ਇਹ ਲਾਸਟ video ਆ, ਪਰ ਸਵਾਲ ਤੁਸੀਂ ਸ਼ੋਅ ਦੇ ਬਾਰੇ ਕੋਈ ਵੀ ਮੇਰੇ ਨਾਲ ਸਵਾਲ ਕਰ ਸਕਦਾ। ਜਗਦੀਪ ਬਟਨ ਕਹਿੰਦੇ ਜਿੱਤ ਨਾਲੋਂ ਜ਼ਿਆਦਾ ਜਿਹਦੀ ਹਾਰ ਬੋਲਦੀ। ਹਾਂਜੀ, ਹੁਣ ਜਿਹੜਾ ਗੱਲ ਆਪਾਂ ਦੋ ਤਿੰਨ ਓਏ ਆ ਜਾ ਕਹਿੰਦੇ ਜਿਹੜੇ ਦੋ ਤਿੰਨ ਪੁਆਇੰਟ ਨੇ ਦੱਸ। ਇੱਕ ਤਾਂ ਜਿਹੜੇ ਗੈਰੀ ਵੀਰ ਕਹਿ ਰਹੇ ਨੇ ਮੈਂ tractor ਲੈਣ ਆਉਂਗਾ ਚਾਬੀਆਂ, ਹਾਂਜੀ ਅਸੀਂ ਗੁਰਦੁਆਰਾ ਮਸਤੂਆਣਾ ਸਾਹਿਬ ਚਾਬੀਆਂ ਰੱਖਣ ਨੂੰ ਤਿਆਰ ਆ, tractor ਵੀ ਲਿਆਵਾਂਗੇ। ਬਸ ਉਹ ਸਹੁੰ ਇਹ ਇਸ ਗੱਲ ਦੀ ਚੱਕਣ, ਸ਼ਾਹਬਾਜ਼ ਨੂੰ ਛੱਡ ਦਿਓ, ਜੇ ਤੁਸੀਂ ਰੱਖਣਾ ਸੀ ਪਹਿਲਾਂ tractor ਰੱਖ ਲਓ, ਤੁਹਾਡਾ ਘੋੜਾ ਜੇ ਡਿਜ਼ਰਵ ਕਰਦਾ ਜਿੱਤ ਗਿਆ। ਜਿਹੜਾ ਦੂਸਰੇ ਨੰਬਰ ਵਾਲਾ ਤੇ ਤੀਸਰੇ ਨੰਬਰ ਵਾਲਾ ਗੋਲਡਨ ਰੌਕ ਵਾਲਾ, ਦੋ ਹੀ ਘੋੜੇ ਮੰਨ ਲਓ, ਬਾਕੀਆਂ ਨੂੰ ਛੱਡ ਦਿਓ। ਦੂਸਰੇ ਨੰਬਰ ਵਾਲਾ ਤੇ ਤੀਸਰੇ ਨੰਬਰ ਵਾਲਾ ਘੋੜਾ ਸੱਦ ਲਓ ਮਸਤੂਆਣਾ ਸਾਹਿਬ, ਅਸੀਂ ਵੀ punjab singhar ਲੈ ਆਉਣੇ ਆ, ਜੱਜ ਵੀ ਚਾਹੇ ਲੈ ਆਇਓ ਜੇ ਓਰੀਜਨਲ। ਉਹ ਤਾਂ ਤਾਰੀ ਨੂੰ, ਉਹ ਤਾਂ ਇਹਨੂੰ ਗੈਰੀ ਨੂੰ ਵੀ ਪਤਾ ਗੱਲ ਦਾ। ਇਸ ਕਰਕੇ ਅਸੀਂ ਚਾਬੀਆਂ, ਅਸੀਂ ਤਾਂ ਪਹਿਲੇ ਦਿਨ ਤੇ ਇਹ ਕਹਿੰਦੇ ਆ ਵੀ ਪੰਜਾਬ ਸ਼ਿੰਗਾਰ ਦੀ ਅਸੀਂ ਚਾਬੀਆਂ ਧਰਨ ਨੂੰ ਤਿਆਰ ਆ, ਜੇ ਪਹਿਲੇ ਸੱਤ ਘੋੜਿਆਂ ਦੀ ਜੱਜਿੰਗ ਸਹੀ ਹੋਈ ਆ। ਪਹਿਲੇ ਨੂੰ ਛੱਡ ਦੋ ਜੇ ਗੈਰੀ ਕਹਿੰਦਾ ਤੇ ਚਲੋ, ਬਾਕੀ ਅੱਜ ਮੁੱਕਰ ਗਿਆ ਗੈਰੀ ਬਾਈ, ਕਹਿੰਦਾ ਮੈਂ ਕਿਹੜਾ ਠੇਕਾ ਲਿਆ, ਮੈਂ ਕਿਹੜਾ ਜੱਜ ਸੀ। ਜੇ ਤੂੰ ਜੱਜ ਨਹੀਂ ਸੀ ਤੂੰ video ਕਿਉਂ ਪਾਉਂਦਾ ਸੀ, ਹਨਾ? ਇਹ ਚੀਜ਼ ਆ। ਰਾਜਾ ਦਿਓਲ, ਰਾਜਾ ਦਿਓਲ ਰੱਬ ਰੂਪ ਬੰਦਾ, ਧੰਨਵਾਦ ਜੀ ਸਾਰਿਆਂ ਦਾ, ਬਾਬਾ ਜੀ ਸਿਰਾ ਕਰਾਤਾ ਪਰਮਜੀਤ ਸਿੰਘ। ਹਾਂਜੀ, ਹੁਣ ਰਹੀ ਗੱਲ ਇੱਕ ਗੈਰੀ ਨੇ ਅੱਜ ਬਹੁਤ ਵੱਡੀ ਗੱਲ ਕਹੀ ਹੈ, ਮੈਂ ਤਾਂ ਹੈਰਾਨ ਆ, ਐਡਾ ਜ਼ਿਆਦਾ ਗਿਆਨ ਵਾਲਾ ਬੰਦਾ ਤੇ ਐਡੇ ਦਿਮਾਗ ਵਾਲਾ ਬੰਦਾ ਤੇ ਐਡੀ ਤਜਰਬੇ ਵਾਲਾ ਬੰਦਾ ਐਡੀ ਕੱਚੀ ਗੱਲ ਕਿਵੇਂ ਕਰਦਾ। ਪੰਜਾਬ ਸ਼ਿੰਗਾਰ ਬਾਰੇ ਕਹਿ ਰਿਹਾ, ਕਹਿੰਦਾ ਜਿਵੇਂ ਬਾਦ ਹੀ ਪੈ ਗਿਆ ਘੋੜੇ ਦੇ, ਕਹਿੰਦਾ ਇਨਬਰੀਡ। ਉਹ ਯਾਰ ਇਹਦੀ ਮਾਂ ਡਾਇਰੈਕਟ ਤੂਫਾਨ ਦੀ ਆ, ਇਹਦਾ ਪਿਓ ਭਾਰਤ ਰਤਨ ਆ, ਭਾਰਤ ਰਤਨ ਕਵੇਰੀ ਦਾ, ਕਵੇਰੀ ਸੁਲਤਾਨ ਦੀ ਆ, ਭਾਰਤ ਰਤਨ ਦਾ ਪਿਓ ਦੇਵਰਾਜ ਆ, ਦੇਵਰਾਜ ਦਾ ਪਿਓ ਅਲੀ ਸ਼ਾਨ ਆ, ਅਲੀ ਸ਼ਾਨ ਦਾ ਪਿਓ ਤੂਫਾਨ ਆ।
ਛੇਵੀਂ ਪੀੜ੍ਹੀ ਹੋ ਗਈ। ਲੋਕ ਇੱਕ ਇੱਕ ਪੀੜ੍ਹੀ ਨਹੀਂ ਛੱਡਦੇ, ਦੋ ਦੋ ਪੀੜ੍ਹੀਆਂ ਨਹੀਂ ਛੱਡਦੇ। ਤੁਹਾਡੀ video ਰੋਬਨ ਸਟਾਰ ਵਾਲੇ ਦੀ ਦੱਸ ਦੋ ਫਿਰ। ਮਾਂ ਅਲੀ ਸ਼ਾਨ ਦੀ ਸੀ, ਕਾਂਟੇ ਦਾ ਬੱਚਾ, ਅਲੀ ਸ਼ਾਨ ਦਾ ਹੀ ਕਾਂਟਾ। ਤੇ ਗੈਰੀ ਬਾਈ, ਤੁਸੀਂ ਇਹ ਗੱਲ ਕਹਿੰਦੇ ਰਹੇ ਹੋ ਸ਼ੋਆਂ ਬਾਰੇ ਵੀ ਮੈਚ ਫਿਕਸ ਹੁੰਦੇ ਨੇ, ਸ਼ੋਆਂ ਦੇ ਵਿੱਚ ਮੈਚ ਫਿਕਸ। ਤੁਸੀਂ ਇੱਕ ਵਾਰ ਮੈਨੂੰ ਫੋਨ ਤੇ ਵੀ ਗੱਲ ਕਹੀ ਸੀ, ਹਨਾ? ਇੱਕ ਰਹੀ ਗੱਲ ਹੋਰ, ਤੁਸੀਂ ਕਹੀ ਸੀ ਤਾਰੀ ਬਾਈ ਵਾਲੀ, ਵੀ ਤਾਰੀ ਬਾਈ ਨੇ ਤੁਹਾਡੇ ਨਾਲ ਗੱਲ ਕਰੀ ਜਾਂ ਫੋਨ, ਮੈਂ ਉਹ ਵੀ ਤਾਰੀ ਬਾਈ ਕਹਿੰਦਾ ਵੀ ਛੇ ਮਹੀਨੇ ਹੋ ਗਏ ਬਾਬਾ ਮੇਰੇ ਮੱਥੇ ਨਹੀਂ ਲੱਗਿਆ। ਅੱਜ ਤੋਂ ਤਿੰਨ ਸੌ ਤੋਂ ਦੋ ਦਿਨਾਂ ਬਾਅਦ ਤਾਰੀ ਨੇ ਮੈਨੂੰ ਰਿਕੁਐਸਟ ਕਰਕੇ ਘਰੇ ਸੱਦਿਆ ਡਿਨਰ ਤੇ, ਤੇ ਮੈਂ ਤਾਰੀ ਦੇ ਭਰਾ ਨਾਲ ਤਾਂ ਇੰਨੀਆਂ video ਪਾ ਕੇ ਆਇਆ ਕਵਾਲ ਨਾਲ, ਉਹ ਅੱਖਾਂ ਫੁੱਟੀਆਂ ਸੀ ਲੋਕਾਂ ਦੀਆਂ, ਉਹਦੇ ਭਰਾ ਦੀ ਸਪੋਰਟ ਕਰਕੇ ਆਇਆ, ਵੋਟਾਂ 'ਚ ਅੱਖਾਂ ਫੁੱਟੀਆਂ ਸੀ। ਇਹ ਗੱਲਾਂ ਨਾਲ ਕੋਈ ਨਹੀਂ, ਹੁਣ ਅਸੀਂ ਕਿਸੇ ਨੂੰ ਪਰਸਨਲ ਤਾਂ ਹੁੰਦੇ ਨਹੀਂ। ਬਾਕੀ ਜੇ ਕਿਸੇ ਨੂੰ ਘੋੜਿਆਂ ਬਾਰੇ ਕਿਸੇ ਨੂੰ ਭੁਲੇਖਾ ਵੀ ਬਾਬੇ ਨੂੰ ਨੌਲੇਜ ਨਹੀਂ, ਆ ਜਾਓ ਭਾਈ, ਬਹਿ ਜਾਓ ਸਾਹਮਣੇ, ਹਨਾ? ਇਹ ਚੀਜ਼ ਆ ਦੱਸ ਦੋ। ਕਹਿੰਦਾ ਇੱਕ ਬੜਾ ਵਧੀਆ, ਕਹਿੰਦਾ ਅਮਨ ਬੜਿੰਗ ਮੱਖੂ ਨੂੰ ਦਸ ਵੀਰ ਬਹੁਤ ਬੋਲਦਾ ਸੀ। ਉਹਨੂੰ ਕਹਿਤਾ ਆਪਾਂ ਵਰਲਡ ਬਾਰੇ ਤਾਂ ਆਪਣੇ ਕੋਲ ਟਾਈਮ ਨਹੀਂ, ਕਹਿੰਦਾ ਨਾ ਪਲੇਅਰਾਂ 'ਚ ਨਾ ਸਪੇਅਰਾਂ 'ਚ, ਐਵੇਂ ਤੁਰੇ ਫਿਰਦੇ ਨੇ ਧੱਕੇ ਖਾਂਦੇ ਇੱਥੇ। ਅੱਜ ਅੱਜ ਮੱਖੂ ਆ ਤਿੰਨ ਸਾਲ ਪਹਿਲਾਂ ਮੇਰੀਆਂ ਲਾਲਾਂ ਚੱਟਦਾ ਸੀ, ਮੈਨੂੰ ਘੋੜਾ ਦੇ ਦੇ, ਘੋੜਾ ਦੇ ਦੇ, ਬਲੈਕ ਮਿਲਾਂ ਵਾਂਗੂ। ਫਿਰ ਗੈਰੀ ਕੋਲੇ ਵਗ ਗਿਆ, ਉਹਦੇ ਪਾਲਸ਼ ਲੱਗ ਗਿਆ ਮਾਰਨ, ਉਹ ਤੋਂ ਸਾਹਬਾਜ ਦਾ ਬੱਚਾ ਲੈ ਆਇਆ ਤੇ ਇਹਨੂੰ ਹੋ ਗਿਆ ਮੈਂ ਬਹੁਤ ਵੱਡਾ ਬਰੀਡਰ ਹਾਂ। ਉਹ ਤੂੰ ਬੇਅੰਤ ਸਿੰਘ ਦੇ ਪੈਸੇ ਖਾ ਗਿਆ, ਬੇਅਦਬੀਆਂ ਜਿਹੜਾ ਜ਼ਖਮੀ ਹੋਇਆ। ਜੇ ਨਹੀਂ ਯਕੀਨ ਤਾਂ ਆ ਜਾ, ਲਾਈਵ ਗੱਲ ਕਰ ਲੈਨੇ ਆ, ਬਾਬੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਨੂੰ ਬੁਲਾ ਲੈਣਾ। ਮੱਖੂ ਬਾਰੇ ਹਜ਼ਾਰ video ਪਈ ਆ ਮੈਨੂੰ ਆਈ, ਇੱਕ ਹਜ਼ਾਰ ਮੱਖੂ ਬਾਰੇ video ਪਈ ਆ ਮੈਨੂੰ ਆਈ, ਇੱਕ ਹਜ਼ਾਰ ਘੱਟੋ ਘੱਟ। ਮੈਂ ਕਿਹਾ ਲਈ ਆਪਾਂ ਨੂੰ ਕੀ ਟਾਈਮ ਆ। ਹਾਂਜੀ, ਧੰਨਵਾਦ ਸਾਰੇ ਵੀਰਾਂ ਦਾ। ਕਹਿੰਦਾ ਜਦੀ ਬਰਾੜ ਕਹਿੰਦੇ ਨੇ ਪੰਜਾਬ ਸਿੰਗਾਰ ਨੰਬਰ ਇੱਕ, ਤੁਹਾਡੇ ਵੀਰਾਂ ਦਾ ਪਿਆਰ ਆ। ਹੁਣ ਮੈਨੂੰ ਬੜੇ ਬੰਦੇ ਕਹਿੰਦੇ ਸੀਗੇ ਵੀ ਆ ਜਾਓ ਆਪਾਂ ਬੈਠ ਕੇ ਗੱਲ ਕਰ ਲੈਨੇ ਆ, ਬੈਠ ਕੇ। ਮੈਂ ਕਿਹਾ ਵੀ ਬੈਠ ਕੇ ਕੀ ਗੱਲ ਕਰਨੀ ਆ, ਹੁਣ ਜੇ ਤਾਂ ਲੋਕਾਂ ਨੇ ਸਾਥ ਨਾ ਦਿੱਤਾ ਹੋਵੇ ਤਾਂ ਵੀ ਆ। ਹੁਣ ਲੋਕ ਮੇਰੇ ਲਈ ਸਟੈਂਡ ਲੈ ਗਏ ਤੇ ਮੈਂ ਲੋਕਾਂ ਲਈ ਸਟੈਂਡ ਨਾ ਲਵਾਂ, ਫਿਰ ਉਹ ਗੱਲ ਚੰਗੀ ਨਹੀਂ ਲੱਗਦੀ। ਤੇ ਉਹ ਉਹ ਦੇਖੋ, ਡਰ ਨਹੀਂ ਕਹਿ ਸਕਦੇ ਵੀ ਮਾੜੀ ਮੋਟੀ ਬੇਚੈਨੀ ਤਾਂ ਬੰਦੇ ਨੂੰ ਹੁੰਦੀ ਆ, ਆਖਰ ਨੂੰ ਬੰਦਾ ਹੁੰਦਾ ਵੀ ਮੈਂ ਇਕੱਲਾ ਨਾ ਰਹਿ ਜਾ। ਪਰ ਜੇ ਸੰਗਤਾਂ ਨਾਲ ਨੇ ਫੇਰ ਮੈਨੂੰ ਚਾਹੇ ਤੁਸੀਂ ਅੱਗ 'ਚ ਝੋਕ ਦਿਓ, ਫੇਰ ਕੋਈ ਟੈਨਸ਼ਨ ਨਹੀਂ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਪ੍ਰੀਤ ਪ੍ਰੀਤ ਕਹਿੰਦੇ ਆ ਮੱਖੂ ਦੇਖਣ ਨੂੰ ਪੂੰਛ ਮਾਰ ਪੂੰਛ ਜਾ ਲੱਗਦਾ। ਉਹ ਵੀਰੇ ਪਤਾ ਕੀ ਆ, ਲੋਕਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ।
ਮਿਹਨਤ ਨਹੀਂ ਦੇਖਦੇ, ਇਹ ਉਹ ਨਹੀਂ ਦੇਖਦੇ ਬਾਬਾ ਗਰੀਬ ਘਰੋਂ ਉੱਠਿਆ, ਅੱਠ ਸਾਲ ਭਲਵਾਨੀ ਕੀਤੀ ਆ, ਅੱਠ ਸਾਲ ਲੂਲੇ ਲੰਗੜੇ ਬਜ਼ੁਰਗਾਂ ਦੀ ਸੇਵਾ ਹੱਥੀਂ ਕੀਤੀ ਆ, ਹੁਣ ਬਿਮਾਰ ਹੋ ਗਏ, ਚਲੋ ਬੇਗੋਵਾਲ ਮਰੀਜ਼ ਛੱਡਣੇ ਪਏ। ਉਸ ਤੋਂ ਬਿਨਾਂ ਸੋਲਾਂ ਸਾਲ ਸੁੱਚੇ ਰਹੇ ਆ। ਉਸ ਤੋਂ ਬਿਨਾਂ ਘੋੜਿਆਂ ਦੀ ਕਾਠੀ, ਘੋੜਿਆਂ ਦੀ ਖੁਰਲੀ 'ਚ ਸੌਂ ਜਾਣਾ, ਮਿਹਨਤ ਕਰਨੀ, ਦਸ ਦਸ ਘੰਟੇ ਦਿਨ ਦੇ ਵਿੱਚ ਦੇਣੇ ਘੋੜਿਆਂ ਨੂੰ, ਉਹ ਚੀਜ਼ਾਂ ਸਭ ਭੁੱਲ ਗਏ। ਤੇ ਮੈਂ ਤਾਂ ਹੈਰਾਨ ਆ ਇਸ ਗੱਲ ਤੇ। ਮੈਂ ਤਾਂ ਆਪਣੀ ਮਾਤਾ ਦੇ, ਹਜੇ ਤਾਂ ਮੈਂ ਗੈਰੀ ਨੂੰ ਬੋਲਿਆ ਨਹੀਂ, ਮੇਰੀ ਮਾਂ ਜੇ ਦੋ ਘੰਟੇ ਲੇਟ ਕਰਦੇ ਨਾ ਕੋਈ ਪ੍ਰਸ਼ਾਦ ਪੰਜਾਬ ਸ਼ਿੰਗਾਰ ਦਾ, ਮੇਰਾ ਬਲੱਡ ਵੱਧ ਜਾਂਦਾ। ਮਾੜਾ ਜਿਹਾ ਕੋਈ ਪੰਜਾਬ ਸ਼ਿੰਗਾਰ ਦਾ ਕੋਈ ਚੀਜ਼ ਲੇਟ ਹੋ ਜੇ, ਉਹ ਤਾਂ ਮੇਰੇ ਘੋੜੇ ਸੌ ਕਮੀਆਂ ਕੱਢ ਗਿਆ ਬਿਨਾਂ ਗੱਲ ਤੋਂ ਹੀ। ਜਿਵੇਂ ਅੱਜ ਕਹਿੰਦਾ ਇੱਕ ਨਵੀਂ ਚਵਲ ਇੱਕ ਕਰੋੜ ਰੁਪਈਆ ਇਨਾਮ ਦਊਂਗਾ ਜੇ ਪੰਜਾਬ ਸ਼ਿੰਗਾਰ ਦੀ ਇਨ ਬਰੀਡਿੰਗ ਦੂਰੋਂ ਨੇੜਿਓਂ ਵੀ ਜੁੜਦੀ ਹੋਵੇ। ਉਦਾਂ ਹੀ ਉਹ ਮੈਂ ਦੱਸੀ ਜਾਂਦਾ ਵੀ ਇਹਦੀ ਪਿਓ ਮਹਾਰਾਣੀ ਡਾਇਰੈਕਟ ਤੂਫਾਨ ਦੀ, ਇਹਦੀ ਪਿਓ ਦੀ ਮਾਂ ਕਵੇਰੀ ਦੀ, ਉਹ ਡਾਇਰੈਕਟ ਸੁਲਤਾਨ ਦੀ। ਮਾਂ ਵਾਲਾ ਪਾਸਾ ਖਤਮ ਹੋ ਗਿਆ, ਹੁਣ ਪਿਓ ਵਾਲਾ ਜੋੜ ਲਓ। ਇਹਦਾ ਪਿਓ ਭਾਰਤ ਰਤਨ, ਭਾਰਤ ਰਤਨ ਦਾ ਪਿਓ ਦਿਲਬਾਗ ਦੇਵ, ਦਿਲ ਦੇਵਰਾਜ ਦੇਵਲਾਗ ਦਾ ਪਿਓ ਦਿਲਬਾਗ, ਦਿਲਬਾਗ ਦਾ ਪਿਓ ਅਲੀਸ਼ਾਨ, ਅਲੀਸ਼ਾਨ ਦਾ ਪਿਓ ਤੂਫਾਨ। ਛੇਵੀਂ ਜਨਰੇਸ਼ਨ ਆ ਗਈ। ਦੋ ਜਨਰੇਸ਼ਨਾਂ ਛੱਡ ਕੇ ਕੋਈ ਵੀ ਭਰਾਉਣਾ ਭਰਾ ਸਕਦਾ। ਇਨਬਰੀਡ ਹੁੰਦਾ ਜਿਵੇਂ ਅਲੀਸ਼ਾਨ ਦੀ ਘੋੜੀ ਦਿਲਬਾਗ ਤੋਂ ਮਿਲਾਤੀ ਜਾਂ ਕਾਂਟੇ ਤੋਂ ਮਿਲਾਤੀ, ਉਹਨੂੰ ਇਨਬਰੀਡ ਕਹਿੰਦੇ ਨੇ, ਠੀਕ ਆ। ਲਾਈਨ ਬਰੀਡ ਤਾਂ ਸਾਰੇ ਪੰਜਾਬ 'ਚ ਹੁੰਦੀ ਆ, ਤੇ ਖੁਦ ਗੈਰੀ ਵੀ ਲਾਈਨ ਬਰੀਡ ਦੀਆਂ ਸਾਰੇ ਜਾਨਵਰ ਗੈਰੀ ਬਾਈ ਕੋਲ। ਤੇ ਜਿੰਨੀ ਨੇੜਿਓਂ ਪ੍ਰਸੇਨ ਉਰੀ ਨੇ, ਸਪਤਾਹ ਉਰੀ ਨੇ, ਅਸੀਂ ਤਾਂ ਫੇਰ ਵੀ ਛੇ ਸੂਏ ਪਾਏ ਨੇ, ਕਿੱਡੀ ਦੂਰ ਉਹ ਏਡੇ ਏਡੇ ਨਾਮੀ ਘੋੜੇ ਨੇ। ਇਹ ਤਾਂ ਹੁਣ ਬਾਅਦ ਪੈ ਗਿਆ ਇਸ ਗੱਲ ਤੇ। ਬਾਕੀ ਹੋਰ ਆਪਾਂ ਮਾੜਾ ਚੰਗਾ ਕਿਸੇ ਨੂੰ ਬੋਲਣਾ ਨਹੀਂ, ਨਾ ਕਿਸੇ ਘੋੜੇ 'ਚ ਕਮੀ ਕੱਢਣੀ। ਅੱਜ ਤੁਸੀਂ ਅੱਠ ਸੌ ਚਾਲੀ ਬੰਦੇ ਦੇਖ ਰਹੇ ਹੋ, ਕੋਈ ਤੁਹਾਡੇ ਮਨ ਦੇ ਵਿੱਚ ਸਵਾਲ ਹੈ, ਡਰੋ ਨਾ, ਡਰੋ ਨਾ, ਤੁਹਾਡੀ ਨੀਵੀਂ ਨਹੀਂ ਪੈਣ ਦਿੰਦਾ ਤੁਹਾਡੀ। ਮੈਂ ਜਿੱਥੇ ਗਲਤ ਹੋਵਾਂ ਚੁੱਪ ਕਰ ਜਾਣਾ, ਪਰ ਤੁਹਾਡੀ ਨੀਵੀਂ ਨਹੀਂ ਪੈਣ ਦਿੰਦਾ। ਲੋਕੋ ਟੈਨਸ਼ਨ ਨਾ ਲਓ, ਜੇ ਤੁਸੀਂ ਨਾਲ ਖੜੇ ਹੋ ਤਾਂ ਮੱਖੂ ਪੱਤਰਕਾਰ ਮੁਰਦਾਬਾਦ, ਬਲਵੀਕਾ ਸਿੰਘ ਕਹਿ ਰਹੇ ਨੇ। ਧੰਨਵਾਦ, ਬਹੁਤ ਬਹੁਤ ਧੰਨਵਾਦ। ਹੁਣ ਜੇ ਮੈਂ ਨਾਮ ਆਏ ਜਾ ਰਹੇ ਨੇ ਤੁਹਾਨੂੰ ਹਜ਼ਾਰ ਬੰਦੇ ਦੇ ਕਰੀਬ ਦੇਖਣ ਨੂੰ ਹੋ ਗਿਆ, ਨਾਮ ਭੱਜੇ ਜਾ ਰਹੇ ਨੇ। ਇਹੀ ਪਿਆਰ ਆ, ਆਪਾਂ ਹੋਇਆ ਕਰਾਂਗੇ, ਲਾਈਵ ਵੀ ਹੋਇਆ ਕਰਾਂਗੇ ਆਪਣੇ ਚੈਨਲ ਤੋਂ। ਇੱਕ ਮੈਂ ਹੋਰ video ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਹੁਣ ਪੱਤਰਕਾਰ ਥੋੜੀ ਜਿਹੀ ਮੈਨੂੰ ਰੈਸਟ ਦਿਓ, ਮੈਂ ਆਪਣਾ ਸਰੀਰ ਵੇਖਣਾ ਹੁਣ, ਪਲੀਜ਼ ਨਾ ਆਓ। ਪੱਤਰਕਾਰਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਪਲੀਜ਼ ਨਾ ਆਓ। ਉਹ ਬੰਦੇ ਜਿਹੜੀ ਮੇਰੇ ਇੰਟਰਵਿਊ ਕਰਕੇ ਗਏ ਆ, ਉਹ ਮੇਰੇ ਔਖੇ ਟਾਈਮ 'ਚ ਖੜੇ ਆ। ਸਰਦਾਰ ਸਿਮਰਜੋਤ ਸਿੰਘ ਮੱਕੜ ਮੇਰਾ ਦੋਸਤ ਹੈ। ਇੱਕ ਗੱਲ ਹੋਰ ਦੱਸਦਾ, ਇਹ ਲੋਕ ਪੈਸੇ ਦੇ ਕੇ ਪੱਤਰਕਾਰਾਂ ਨੂੰ ਬੁਲਾਉਂਦੇ ਨੇ। ਸਿਮਰਜੋਤ ਸਿੰਘ ਮੱਕੜ tractor ਆਪਣੇ ਮੂੰਹੋਂ ਮੈਨੂੰ ਸਪਾਂਸਰ ਕਰਕੇ ਗਿਆ। ਹਾਲਾਂਕਿ ਮੇਰੇ ਕੋਲ ਸੱਤ ਸਪਾਂਸਰ ਨੇ tractor ਦੇ, ਪਰ ਸਿਮਰਜੋਤ ਮੱਕੜ ਵੀਰ ਨੇ ਕਿਹਾ ਬਾਬਾ ਜੀ tractor ਤੁਹਾਨੂੰ ਚਾਹੀਦਾ ਉਹ ਮਿਲ ਜੂਗਾ, ਤੁਹਾਨੂੰ ਬੱਬੂ ਮਾਨ ਲਵਾਉਣਾ ਤੁਹਾਨੂੰ ਉਹ ਲੱਗ ਜੂਗਾ ਵਿੱਚ ਉਹਦੇ ਸਹਿਯੋਗ। ਮਤਲਬ ਇਹ ਹੁੰਦਾ ਪਿਆਰ, ਹਰੇਕ ਬੰਦੇ ਦੇਖਦੇ ਆ। ਮੰਮੀ ਨੂੰ ਬੜਾ। ਹੋਰ ਸੁਣਾਓ, ਬਾਕੀ ਪੰਜਾਬ ਸ਼ਿੰਗਾਰ ਦਾ ਮੈਂ ਤੁਹਾਨੂੰ ਦੱਸਦਾ, ਤੁਸੀਂ ਨਾ ਦੁਪਹਿਰੋਂ ਬਾਅਦ ਆਉਣਾ ਐਤਵਾਰ ਨੂੰ, ਉੱਥੇ ਆਪਾਂ ਸਾਰੀਆਂ ਸੰਗਤਾਂ ਨੂੰ ਵੀ ਮਿਲਦੇ ਹਾਂ ਤੇ ਪੰਜਾਬ ਸ਼ਿੰਗਾਰ ਵੀ ਬਾਹਰ ਕੱਢਦੇ ਹਾਂ। ਇਦਾਂ ਫਿਰ ਹੁਣ ਡੇਢ ਦੋ ਸੌ ਬੰਦਾ ਰੋਜ਼ ਆਉਂਦਾ ਤੇ ਪੰਜਾਬ ਸ਼ਿੰਗਾਰ ਤਾਂ ਆਪਾਂ ਇੱਕ ਦੋ ਵਾਰੀ ਬਾਹਰ ਕੱਢ ਸਕਦੇ ਹਾਂ। ਇੱਕ ਨਾ ਪ੍ਰੋਬਲਮ ਕੀ ਹੁੰਦੀ ਹੈ, ਜਦੋਂ ਆਪਾਂ ਘੋੜਾ ਬਾਹਰ ਕੱਢ ਲੈਂਦੇ ਹਾਂ, ਹੁਣ ਘੋੜੇ ਨੂੰ ਇਹ ਲੱਗਦਾ ਵੀ ਘੋੜੀ ਮੇਟ ਕਰਾਉਣ ਆਏ ਨੇ, ਉਹ ਫਿਰ ਉਸ ਕਰਕੇ ਅੰਦਰ ਵੜਨਾ ਔਖਾ ਹੋ ਜਾਂਦਾ ਤੇ ਅੰਦਰ ਵੜ ਕੇ ਫਿਰ ਖੜਨਾ, ਕਿਉਂਕਿ ਉਹਨੂੰ ਘੋੜੀ ਦੀ ਸਮੈਲ ਆ ਜਾਂਦੀ ਆ ਆਲੇ ਦੁਆਲੇ, ਉਹਨੂੰ ਲੱਗਦਾ ਵੀ ਵੀ ਮੈਨੂੰ ਘੋੜੀ ਤੇ ਛੱਡਣਗੇ, ਇਸ ਕਰਕੇ ਵਾਰੀ-ਵਾਰੀ ਆਪਾਂ ਉਹਨੂੰ ਕੱਢ ਨਹੀਂ ਸਕਦੇ। ਹਾਂਜੀ ਭਾਜੀ, ਗਰਦਨ ਵਾਲੀ ਬਾਤ ਕਲੀਅਰ ਕਰੋ ਬਾਬਾ ਜੀ ਪੰਜਾਬ ਸ਼ਿੰਗਾਰ ਦੀ। ਜ਼ਰੂਰ ਜੀ, ਅਸੀਂ ਗਰਦਨ ਵਾਲੀ video ਆਪਣੇ ਪੇਜ ਤੇ ਪਾਈ ਹੋਈ ਆ ਤੇ ਪੰਜਾਬ ਸ਼ਿੰਗਾਰ ਦੇ ਜਿੰਨੀ ਲੰਮੀ ਗਰਦਨ ਕਿਸੇ ਘੋੜੇ ਦੀ ਹੋਵੇ ਤਾਂ ਮੈਨੂੰ ਦੱਸ ਦਿਓ। ਤੇ ਇਹ ਸਵਾਲ ਕੀਤਾ ਸਾਡੇ ਵੀਰ ਨੇ। ਤੇ ਹਾਂਜੀ, ਹੁਣ ਤੁਸੀਂ ਧੌਣ ਤਾਂ ਦੇਖੋ ਕਿਸੇ ਘੋੜੇ ਦੀ ਦੇਖੋਗੇ, ਕਿਸੇ ਘੋੜੇ ਦੀ ਜਦੋਂ ਤੁਸੀਂ ਧੌਣ ਦੇਖੋਗੇ ਤਾਂ ਕੈਮਰਾ ਦੂਈ ਕਰਦੇ ਫਿਰ। ਹਾਂਜੀ, ਕਿਸੇ ਘੋੜੇ ਦੀ ਤੁਸੀਂ ਜਾਂ ਧੌਣ ਦੇਖੋਗੇ, ਹੁਣ ਪ੍ਰਸੇਨ ਆ, ਜੋਧਪੁਰ ਚੈਂਪੀਅਨ ਬਣਿਆ, ਉਹਨੂੰ ਵੇਖ ਲਓ, ਪੰਜਾਬ ਸ਼ਿੰਗਾਰ ਨੂੰ ਵੇਖ ਲਓ, ਇੰਡੀਆ ਦਾ ਸਭ ਤੋਂ ਨਾਮੀ ਘੋੜਾ ਪ੍ਰਸੇਨ। ਇਹ ਤਾਂ ਜਾਣ ਬੁੱਝ ਕੇ ਰੋਟੀ ਖਾਂਦੇ ਦੀ ਦਾੜੀ ਹਿਲਦੀ ਆ। ਸਾਡੇ ਪੇਜ ਤੇ video ਪਾਈ ਆ ਪੰਜਾਬ ਸ਼ਿੰਗਾਰ ਦੀ ਧੌਣ ਦੀ, ਆ ਪਰਸੋਂ ਦੀ video ਆ। ਹੁਣ ਜਦੋਂ
ਉਹ ਕਹਿੰਦੇ ਉਹ ਕਹਿੰਦੇ ਐਡੀਟਿੰਗ ਕਰਕੇ ਪਾਈ ਆ।
ਐਡੀਟਿੰਗ
ਫੁੱਲ video ਉਹ ਫੁੱਲ ਪਾ ਦਿਓ ਉਹਦੀ ਪਾਵਾਂਗੇ।
ਫੁੱਲ video ਪਾ ਦਾਂਗੇ, ਫੇਕ ਕੰਮ ਤਾਂ ਅਸੀਂ ਕਰਦੀ ਨਹੀਂ ਜ਼ਿੰਦਗੀ 'ਚ ਕਦੇ ਕੋਈ। ਬਾਕੀ
ਹੋਰ ਕਿਸੇ ਵੀਰ ਦਾ ਕੋਈ ਸਵਾਲ ਆ ਜੀ, ਕਮੈਂਟ ਕਰੋ, ਮੈਂ ਤੁਹਾਨੂੰ ਦੱਸਦਾ ਜੀ ਆਪਣਾ।
ਬਾਕੀ ਤੂੰ ਕਰ ਲੈ। ਬਾਕੀ ਹੋਰ ਚੰਡੀਗੜ੍ਹ ਸ਼ੋਅ ਦੇ ਵਿੱਚ ਜਿਹੜੇ ਕਹਿੰਦੇ ਨੇ ਆਰ ਪੀ ਗਿੱਲ ਦੇ ਸ਼ੋਅ ਦੇ ਵਿੱਚ ਦੂਜਾ ਨਾਮ ਨਹੀਂ ਫੜਿਆ, ਸਨੀ ਗਿੱਲ ਮੋਗੇ ਵਾਲੇ ਨੇ ਦੂਸਰਾ ਨਾਮ ਨਹੀਂ ਫੜਿਆ ਜਿਸ ਸਾਲ ਅਸੀਂ ਚੈਂਪੀਅਨ ਬਣੇ ਆ। ਬਾਕੀ ਪੰਜਾਬ ਸ਼ਿੰਗਾਰ ਟੋਟਲ ਤਿੰਨ ਸ਼ੋਆਂ 'ਚ ਪਿਆ, ਠੀਕ ਆ। ਪਹਿਲੇ ਸ਼ੋਅ ਤੇ ਚੈਂਪੀਅਨ ਆਫ ਚੈਂਪੀਅਨ ਬਣ ਗਿਆ। ਉਸ ਤੋਂ ਬਾਅਦ ਸਾਨੂੰ ਇਸ ਚੀਜ਼ ਦਾ, ਚਲੋ ਸਾਡੇ ਘੋੜੇ ਦੀ ਤਿਆਰੀ ਜ਼ਿਆਦਾ ਸੀ, ਪਰ ਅਸੀਂ ਛੱਤੀ ਮਹੀਨਿਆਂ ਨੂੰ ਸ਼ੋਅ 'ਚ ਪਾ ਲਿਆ ਸੀ। ਉਸੇ ਸ਼ੋਅ 'ਚ ਉੱਥੇ ਜਦੋਂ ਸਫਤਾਸ਼ ਵਰਗੇ ਘੋੜੇ ਆਏ ਤੇ ਬਾਰਾਂ ਬਾਰਾਂ ਸਾਲ ਦੇ, ਉਹ ਕਹਿੰਦੇ ਵੀ ਮੈਚਿਓਰਿਟੀ ਬਹੁਤ ਘੱਟ ਆ, ਘੋੜਾ ਪਤਲਾ ਤੇ ਬੱਚਾਪਣ ਦਿਖਾ ਰਿਹਾ। ਮੈਂ ਕਿਹਾ ਜੀ ਠੀਕ ਆ। ਉਸ ਤੋਂ ਬਾਅਦ ਅਗਲਾ ਸ਼ੋਅ ਹੋਇਆ, ਅਗਲਾ ਸ਼ੋਅ ਅਸੀਂ ਘੋੜਾ ਤਿਆਰ ਕਰਤਾ ਵੀ ਪਤਲੇ ਬੱਚੇ। ਹੁਣ ਜੇ ਤਿਆਰ ਜ਼ਿਆਦੇ ਹੋ ਗਿਆ, ਕਹਿੰਦੇ ਤਿਆਰ ਜ਼ਿਆਦੇ ਕਰਤਾ, ਇਹ ਤਾਂ ਫਿਰ ਕੋਈ ਹੱਲ ਨਹੀਂ। ਚਲੋ ਪੰਜਾਬ ਸ਼ਿੰਗਾਰ ਦਾ ਜੇ ਕਹਿਤਾ ਵੀ ਪੰਜਾਬ ਸ਼ਿੰਗਾਰ ਭਾਰਾ ਕਰ ਲਿਆ, ਸਤਾਰ ਘੋੜਾ ਅਠਾਰਾਂ ਸ਼ੋਅ ਲੜੇ ਨੇ ਉਹਨੇ, ਅਠਾਰਾਂ ਸ਼ੋਆਂ 'ਚ ਉਹ ਕਦੇ ਵੀ ਪੋਜੀਸ਼ਨ ਤੇ, ਹਰ ਵਾਰ ਪੋਜੀਸ਼ਨ ਤੇ ਰਿਹਾ ਘੋੜਾ, ਪਹਿਲੇ ਪੰਜ ਸੱਤ ਪੋਜੀਸ਼ਨਾਂ ਤੇ ਰਿਹਾ, ਉਹ ਕਦੇ ਵੀ ਨਹੀਂ ਹਰਿਆ। ਹਰਨਾ ਉਹਨੂੰ ਕਹਿੰਦੇ ਨੇ ਜਿਹੜਾ ਦਸ ਚੋਂ ਬਾਹਰ ਹੋ ਜੇ। ਪੰਜਾਬ ਸ਼ਿੰਗਾਰ ਵੀ ਕਦੇ ਨਹੀਂ ਹਰਿਆ, ਸਾਹਬਾਜ ਵੀ ਕਦੇ ਨਹੀਂ ਹਰਿਆ, ਠੀਕ ਆ। ਪੋਜੀਸ਼ਨਾਂ ਤੇ ਘੋੜੇ ਰਹਿੰਦੇ ਹੁੰਦੇ ਨੇ। ਤੇ ਰਹੀ ਗੱਲ ਜਗਰਾਵਾਂ ਸ਼ੋਅ ਦੀ, ਜਗਰਾਵਾਂ ਸ਼ੋਅ ਦੇ ਵਿੱਚ ਫਾਈਨਲ 'ਚ ਪੰਜਾਬ ਸ਼ਿੰਗਾਰ ਤੇ ਸਾਹਬਾਜ ਪੜਾਏ, ਉੱਥੇ ਪੈ ਗਿਆ ਰੌਲਾ ਤੇ ਪੰਜ ਸ਼ਾਹਬਾਜ ਤੇ ਪੰਜਾਬ ਸ਼ਿੰਗਾਰ ਮੱਥੇ ਨਹੀਂ ਲਾਏ, ਉੱਥੇ ਪੈ ਗਿਆ ਰੌਲਾ। ਇਹਨਾਂ ਨੂੰ ਦੇਤਾ ਪਹਿਲਾ ਨਾਮ, ਨਾ ਤਾਂ ਦੂਜਾ ਨਾਮ ਕਿਸੇ ਨੇ ਫੜਿਆ, ਨਾ ਤੀਜਾ, ਨਾ ਚੌਥਾ, ਨਾ ਪੰਜਵਾਂ, ਨਾ ਛੇਵਾਂ, ਨਾ ਸੱਤਵਾਂ, ਨਾ ਅੱਠਵਾਂ, ਨਾ ਨੌਵਾਂ, ਨਾ ਦਸਵਾਂ। ਹੁਣ ਜਿਹੜੇ ਨੌ ਨਾਮ ਨੇ ਉਹ ਤਾਂ ਕਿਸੇ ਨੇ ਫੜੀ ਨਹੀਂ ਸੀ।
ਠੀਕ ਆ। ਇਸ ਗੱਲ ਕਰਕੇ ਅਸੀਂ ਕਿਸੇ ਦੇ ਘੋੜੇ ਨੂੰ ਨਹੀਂ ਨਿੰਦਦੇ, ਪਰ ਜਦੋਂ ਤੁਹਾਡੇ ਆਪਣੇ ਬਾਰੇ ਬੀਤਦੀ ਆ ਫਿਰ ਤੁਹਾਡਾ ਕਾਲਜਾ ਪਾੜਦਾ। ਹੁਣ ਜਦੋਂ ਤੁਸੀਂ ਚੰਡੀਗੜ੍ਹ ਚੌਥੇ ਨੰਬਰ ਤੇ ਆਏ ਸੀ, ਉਹੀ ਗੋਲਡਨ ਖਲੀਫਾ ਨਾ ਜਿਹਨੇ ਤੁਹਾਨੂੰ ਹਰਾਇਆ, ਜਿਹੜਾ ਸੱਤਵੇਂ ਸੀ, ਉਹੀ ਬੁਲੰਦ ਆ ਜਾਂ ਜਿਹਨੂੰ ਤੁਸੀਂ ਕੋਈ ਸਮਝਦੇ ਨਹੀਂ, ਜਿਹੜਾ ਤੁਹਾਨੂੰ ਹਰਾਇਆ। ਸਰਤਾਜ ਨੇ ਤਾਂ ਚਲੋ ਹਰਾਉਣਾ ਹੀ ਸੀ। ਇਸ ਗੱਲ ਕਰਕੇ ਵੀ ਇਹਨਾਂ ਗੱਲਾਂ ਦਾ ਫਾਇਦਾ ਨਹੀਂ, ਤੁਸੀਂ ਪਰਸਨਲ ਵੀ ਹੋਈ ਜਾਂਦੇ ਹੋ। ਹੁਣ ਤੁਸੀਂ ਕਹੀ ਜਾਂਦੇ ਹੋ, ਚਲੋ ਕਹਿਣਾ ਨਹੀਂ ਚਾਹੀਦਾ ਵੀ ਤੁਸੀਂ ਨੇ ਹਰੇਕ ਚੀਜ਼ ਪੰਜਾਬ ਸ਼ਿੰਗਾਰ ਦੀਆਂ ਲੱਤਾਂ 'ਚ ਕਮੀ, ਕੰਨਾਂ 'ਚ ਕਮੀ, ਮੂੰਹ 'ਚ ਕਮੀ, ਢਿੱਡ 'ਚ ਕਮੀ, ਪੇਟ 'ਚ ਕਮੀ, ਸਾਰਾ ਕੁਝ ਮਾੜਾ ਕਹਿਤਾ। ਹੁਣ ਇੱਕ ਚੀਜ਼ ਰਹਿ ਗਈ ਵੇਖਣ ਨੂੰ। ਇਹ ਗੱਲ ਆ ਵੀ ਤੁਸੀਂ ਜਾਣ ਬੁੱਝ ਕੇ ਸਹੁੰ ਹੀ ਖਾ ਲਈ। ਅਸੀਂ ਤਾਂ ਤੁਹਾਡੇ ਘੋੜੇ 'ਚ ਕੇਵਲ ਇੱਕ ਦੋ ਕਮੀਆਂ ਕੱਢੀਆਂ ਵੀ ਪੈਰਟ ਨੋਜ਼ ਹੈ, ਜਦੋਂ ਘੋੜਾ ਪਰਫਾਰਮ ਕਰਦਾ ਘੋੜਾ ਪਿਛਲੀਆਂ ਲੱਤਾਂ ਬੈਂਡ ਕਰ ਦਿੰਦਾ, ਠੀਕ ਹੈ ਜੀ, ਇਹ ਗੱਲ ਹੈ। ਹੁਣ ਪਤਾ ਗੈਰੀ ਨੂੰ ਵੀ ਇਸ ਗੱਲ ਦਾ ਵੀ ਜਿਹੜਾ ਦੂਸਰੇ ਨੰਬਰ ਤੇ ਆਇਆ ਉਹ ਦਾਤੀ ਕੰਨਾ ਪੰਜਾਬ ਸ਼ਿੰਗਾਰ ਦਾ, ਚਲੋ ਇਹ ਇੱਕ ਨੰਬਰ ਕਹਿਤਾ ਵੀ ਕੱਟ ਲਿਆ, ਤੇ ਜਿਹੜਾ ਦੂਸਰਾ ਨੰਬਰ ਆ ਉਹ ਤਾਂ ਦਸ ਦੇ ਦਸੇ ਨੰਬਰ ਕਟਾ ਰਿਹਾ, ਧੌਣ ਚੋਂ ਵੀ ਕਟਾ ਰਿਹਾ, ਉਹ ਤਾਂ ਬਰਾਬਰ ਕੋਈ ਮੇਲ ਹੀ ਨਹੀਂ। ਤੀਸਰਾ ਜਿਹੜਾ ਗੋਲਡਨ ਰੌਕ ਵਾਲਾ ਕੱਢਿਆ, ਇਹੀ ਕਹਿਣਾ ਵੀ ਬਾਕੀ ਦੂਜੇ ਔਰ ਤੀਜੇ ਵਾਲੀ ਲੈ ਜਾਓ, ਚਲੋ ਬਾਕੀਆਂ ਨੂੰ ਛੱਡੋ। ਅਸੀਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿੰਦੇ ਆ ਵੀ ਸਾਡਾ ਘੋੜਾ ਦੂਜੇ ਤੇ ਬਣਦਾ ਸੀ। ਚਲੋ ਜੇ ਤੁਸੀਂ tractor ਰੱਖਣਾ ਸੀ, ਅਸੀਂ ਉੱਥੇ ਰੌਲਾ ਨਹੀਂ ਸੀ ਫਿਰ ਪਾਉਂਦੇ। ਪਰ ਜਦੋਂ ਇਹੀ ਜਿਹੜੀ ਗੱਲ ਇੱਕ ਗੈਰੀ ਨੇ ਹੋਰ ਕਹੀ ਵੀ ਗੈਰੀ ਨੇ ਮੈਨੂੰ ਬਾਬਾ ਜੀ ਨੇ ਕਿਹਾ ਵੀ ਗੈਰੀ ਇੱਥੇ ਬਗਾਨੇ ਆਪਣੇ ਦਾ ਪਤਾ ਨਹੀਂ ਲੱਗਦਾ, ਤੁਸੀਂ ਮੈਨੂੰ ਗੱਡੀ ਤੱਕ ਜ਼ਰੂਰ ਬਿਠਾ ਕੇ ਆਇਓ। ਗੈਰੀ ਵੀਰੇ ਕਿੱਡੀ ਮਾੜੀ ਗੱਲ ਆ, ਕਿੱਡੀ ਪੋਜ਼ੀਟਿਵ ਗੱਲ ਨੂੰ ਤੂੰ ਨੈਗੇਟਿਵ ਤਰੀਕੇ ਨਾਲ ਪੇਸ਼ ਕਰ ਰਿਹਾ। ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਮੇਰੀ ਫੈਮਿਲੀ ਪਰਿਵਾਰ ਨਾਲ ਆਇਆ ਹੋਇਆ ਗੈਰੀ, ਮੈਨੂੰ ਇਹ ਸੀ ਵੀ ਫਾਈਨਲ ਦੇ ਵਿੱਚ ਨਾ ਸ਼ਾਹਬਾਜ਼ ਤੇ ਪੰਜਾਬ ਸ਼ਿੰਗਾਰ ਭਿੜਨਗੇ ਤੇ ਕੂਕਾਂ ਪੈਣਗੀਆਂ ਜ਼ਿਆਦੇ, ਉਦੋਂ ਪਹਿਲਾਂ ਪਹਿਲਾਂ ਮੈਂ ਆਪਣਾ ਪਰਿਵਾਰ ਨੂੰ ਗੱਡੀ ਤੱਕ ਬਿਠਾ ਆਉਂਗਾ। ਮੈਂ ਕਿਹਾ ਗੈਰੀ ਤੂੰ ਨਾਲ ਵਗ ਚਲੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹਨਾਂ ਦੀ ਕੋਈ ਹੈ ਨਹੀਂ ਲੜਾਈ, ਕੋਈ ਨੁਕਸਾਨ ਨਾ ਕਰਦੇ। ਹੁਣ ਇਸ ਗੱਲ ਨੂੰ ਤੂੰ ਕਿਹਾ ਵੀ ਤੁਸੀਂ ਸਾਤੋਂ ਓਟ ਭਾਲਦੇ ਫਿਰਦੇ ਹੋ, ਓਟ ਅਕਾਲ ਪੁਰਖ ਦੀ ਭਾਲਦਾ ਹੁੰਦਾ ਬੰਦਾ, ਤੁਹਾਡੀ ਕੀ ਓਟ ਭਾਲਣੀ ਹੈ? ਪਿਆਰ 'ਚ ਤੈਨੂੰ ਸ਼ਬਦ ਕਹੇ ਸੀ, ਉਹ ਵੀ ਤੈਂ ਮੀਡੀਆ 'ਚ ਬੋਲਤੇ, ਕੁਛ ਦੇਖਿਆ ਵੀ ਕਰ ਗੱਲ ਵੀ ਤੈਨੂੰ ਪਿਆਰ 'ਚ ਬੰਦੇ ਨੇ ਕਿੰਨੀ ਰਿਸਪੈਕਟ ਦਿੱਤੀ ਹੈ। ਅੱਗੇ ਤੂੰ ਮੈਨੂੰ ਗੱਡੀਆਂ 'ਚ ਬੈਠਾ, ਬਾਰਾਂ ਤਰੀਕਾਂ ਪੈਂਦੀਆਂ ਮਹੀਨੇ 'ਚ, ਅੱਗੇ ਤੂੰ ਲੈ ਕੇ ਜਾਂਦਾ ਮੈਨੂੰ, ਹੈਂ? ਐਦਾਂ ਨਹੀਂ, ਚਾਰ ਵਾਰ ਜੇਲ੍ਹ ਜਾਇਆ ਆ ਮੈਂ, ਕੋਈ ਏਦਾਂ ਕੱਚਾ ਬੰਦਾ ਥੋੜਾ। ਤੇ ਬਾਕੀ ਹੋਰ ਵੀ ਕਿਸੇ ਚੀਜ਼ ਦੀ ਕੋਈ ਵੀ ਗੱਲਬਾਤ ਬੰਦਾ ਕਰ ਸਕਦਾ ਓਪਨ ਖੁੱਲੇ ਦਿਲ ਨਾਲ ਆਪਣਾ ਹੋਆ। ਕਹਿੰਦੇ ਕੋਈ ਵੀ ਕਮੈਂਟ ਹੈ ਪੜ੍ਹ ਜੇ ਕੋਈ ਵੀਰ ਕਰਦਾ,
ਕੋਈ ਵੀਰ ਕੋਈ ਸਵਾਲ ਪੁੱਛਣਾ ਚਾਹੁੰਦਾ ਜੀ, ਕਮੈਂਟ ਕਰ ਲਓ। ਆਪਾਂ ਲਾਈਵ 'ਚ ਬੈਠੇ ਆਂ ਤਾਂ ਨਾਲ ਹੁੰਦੇ ਬਾਬਾ ਜੀ ਨੂੰ ਪੁੱਛ ਲਾਂਗੇ।
ਪਰ ਜਿਹੜੀ ਭਾਸ਼ਾ ਉਹ ਸਹੀ ਰੱਖਣੀ ਆ। ਹੁਣ ਸਤਾਰ ਘੋੜਾ ਉਹ ਦਸ ਚੋਂ ਬਾਹਰ ਕੱਢਤਾ ਇੱਥੇ, ਕਹਿੰਦੇ ਪਤਲਾ ਸੀ।
ਹਾਂਜੀ ਹਾਂਜੀ
ਹੁਣ ਪੰਜਾਬ ਸ਼ਿੰਗਾਰ ਨੂੰ ਹੈਲਦੀ ਕਹਿਤਾ ਵੀ ਹੈਲਦੀ ਜ਼ਿਆਦਾ, ਠੀਕ ਆ। ਹੈਲਦੀ ਖਾ ਕਿਹੜਾ ਸਾਲੇ ਕੁਲਚੇ ਖਵਾ ਕੇ ਜਾਂ ਬਰਗਰ ਖਵਾ ਕੇ ਪਾਲਿਆ।
ਮਿਹਨਤ ਕੀਤੀ ਹੈ। ਜਦੋਂ ਘੋੜਾ ਤਿਆਰ ਹੁੰਦਾ, ਨਾਲੇ ਇਹ ਤਾਂ ਵੀਰੇ ਹਜੇ ਪੰਜ ਸਾਲ ਦਾ, ਤੁਸੀਂ ਹੁਣ ਤਾਂ ਕੁਛ ਨਹੀਂ ਕਸਰ ਛੱਡੀ, ਇੰਟਰਵਿਊਆਂ ਦੇ ਕੇ ਦੇਖ ਲਈਆਂ। ਤੁਸੀਂ ਗੈਰੀ ਬਾਈ ਦੀਆਂ ਇੰਟਰਵਿਊਆਂ ਵੇਖ ਲਓ YouTube ਤੇ ਤੇ ਕਮੈਂਟ ਪੜ੍ਹ ਲਓ, ਜੇ ਇੱਕ ਵੀ ਉਹਦੇ ਹੱਕ 'ਚ ਹੋਵੇ। ਤੁਸੀਂ ਆਪਣੀਆਂ ਇੰਟਰਵਿਊਆਂ ਦੇਖ ਲਓ, ਸੋਲਾਂ ਸਤਾਰਾਂ ਸਤਾਰਾਂ ਸੌ ਕਮੈਂਟ ਆ, ਜੇ ਇੱਕ ਵੀ ਆਪਣੇ ਉਲਟ ਹੋਵੇ। ਇਹ ਹੁੰਦਾ ਪਿਆਰ। ਤੇ ਰਹੀ ਗੱਲ ਅਮ ਜਿਵੇਂ ਸਹੁੰ ਖਾਧੀ ਹੁੰਦੀ ਆ ਬੰਦੇ ਨੇ, ਹੁਣ punjab singhar ਨੂੰ ਹੈਲਦੀ ਕਹਿ ਸਤਾਰ ਪਤਲਾ, ਉਹਨੂੰ ਦਸ ਚ ਵੀ ਨਹੀਂ ਰੱਖਿਆ। ਇੱਥੇ ਗੋਲਡਨ ਖਲੀਫਾ ਸੱਤ ਤੇ ਮਾਰਿਆ, ਉੱਥੇ ਸ਼ਾਹਬਾਜ਼ ਹਰਾਇਆ ਗੋਲਡਨ ਖਲੀਫੇ ਨੇ। ਇਹ ਗੱਲਾਂ ਬਾਈ ਸੋਚਣ ਵਾਲੀਆਂ ਹੁੰਦੀਆਂ ਵੀ ਤੁਸੀਂ ਦੂਜਾ ਨਾਮ ਨਹੀਂ ਫੜਿਆ, ਤੁਸੀਂ ਚੌਥਾ ਨਹੀਂ ਫੜਿਆ, ਤੁਸੀਂ ਮੈਨੂੰ ਕਹਿ ਰਹੇ ਹੋ ਤੂੰ ਅੱਠਵਾਂ ਫੜ, ਅਰ ਜਿੱਥੇ ਸਰੇਆਮ ਧੱਕਾ। ਚਲੋ ਦੂਜਾ ਫੜੇ ਸਕਦੇ ਸੀ, ਅਸੀਂ ਤਾਂ ਤੀਜੇ ਤੇ ਵੀ ਰੌਲਾ ਪਾਉਂਦੇ, ਤੀਜੇ ਤੇ ਵੀ ਰੌਲਾ ਪਾਉਂਦੇ ਅਸੀਂ, ਅਸੀਂ ਦੂਜੇ ਤੇ ਰੌਲਾ ਨਹੀਂ ਸੀ ਪਾਉਂਦੇ, ਕਿਉਂਕਿ ਚਲੋ ਇੱਕ ਹਾ ਪਹਿਲਾ ਦੂਜੇ 'ਚ ਕੋਈ ਫਰਕ ਨਹੀਂ ਹੁੰਦਾ। ਅਰ ਘੋੜੇ ਤੁਹਾਡੇ ਫੇਰ ਨਹੀਂ ਨਿੰਦਰ ਰਹੇ। ਨਹੀਂ ਤੁਸੀਂ ਦੱਸੋ ਵੀ ਹੈ ਨਹੀਂ ਪੈਰਟ ਨੋਜ ਹੈਲਦੀ? ਤਾਂ ਜਿਹੜਾ ਹੈਲਦੀ ਆ ਘੋੜਾ ਉਹ ਤਾਂ ਪਤਲਾ ਹੋ ਜੂ, ਜਿਹੜਾ ਘੋੜਾ ਹੈਲਦੀ ਆ ਉਹ ਤਾਂ ਪਤਲਾ ਹੋ ਜੂ, ਜਿਹੜਾ ਨੋਜ ਹੀ ਪੈਰਟ ਆ ਉਹ ਤਾਂ ਗਾਹਾਂ ਬੱਚਿਆਂ 'ਚ ਵੀ ਆਊ। ਬਾਕੀ ਉਹ ਤਾਂ ਕਰ ਲਓਗੇ। ਪੰਜਾਬ ਸ਼ਿੰਗਾਰ ਦੀ ਬਲੱਡ ਲਾਈਨ ਕਿੱਥੋਂ ਐ ਜੀ ਲਿਆਉਂਗੇ? ਮਹਾਰਾਣੀ ਦਾ ਪੁੱਤਰ ਹੈ, ਸ਼ੇਰਨੀ ਦਾ ਦੁੱਧ ਚੁੰਘ ਕੇ ਆਇਆ ਹੈ। ਜਿੰਨੇ ਜੰਮਿਆ ਚੈਂਪੀਅਨ ਹੀ ਬਣਿਆ, ਸੱਤ ਸੂਏ ਆ, ਤਿੰਨ ਵਛੇਰੀਆਂ, ਤਿੰਨ ਚਾਰ ਵਛੇਰੀਆਂ, ਚਾਰ ਵਛੇਰੀਆਂ, ਤਿੰਨ ਚਾਰ ਘੋੜੇ।
ਇੱਕ ਵੀਰ ਦਾ ਕਮੈਂਟ ਆਇਆ ਜੀ, ਬਾਬਾ ਜੀ ਜਵਾਬ ਦੇਣੇ ਕਹਿੰਦਾ ਬੰਦ ਕਰ ਦਿਓ, ਪਤਾ ਹੀ ਆ ਸਭ ਨੂੰ। ਇੱਕ ਬਾਬਾ ਜੀ ਇਹ ਆ video ਦੇਖ ਰਿਹਾ ਸੀ ਆਪਣੇ ਸੀਨੀਅਰ ਵੀਰ ਘੋੜਿਆਂ ਵਾਲੇ, ਤੇ ਉਹਨਾਂ ਨੇ ਕਿਹਾ, ਕਹਿੰਦੇ ਵੀ ਇਹ ਮੁੱਦਾ ਆਪਣਾ ਜਿਹੜਾ ਵੀ ਅੱਗੇ ਜਾ ਕੇ ਹੋਰ ਉਹ ਨਾ ਹੋ ਜੇ, ਵੀ ਅੱਗੇ ਜਾ ਕੇ ਘੋੜਿਆਂ ਦਾ ਕੋਈ ਨੁਕਸਾਨ ਨਾ ਹੋਵੇ ਜਾਂ ਉਹ ਨਾ ਹੋਵੇ।
ਵਾਹ, ਹਾਂ, ਉਹ ਸਣੀ ਵੀਰ ਬਾਈ ਪਾਈ ਸੀ। ਨਹੀਂ ਨਹੀਂ, ਆਪਾਂ ਉਹ ਮੁੱਦਾ ਖਤਮ ਕਰਦੇ ਆਂ। ਮੈਂ ਗੈਰੀ ਬਾਈ ਨੂੰ ਪਰਸਨਲ ਨਹੀਂ ਸੀ ਹੋਣਾ ਚਾਹੀਦਾ। ਤੂੰ ਉੱਥੇ ਕਹਿ ਰਿਹਾ ਵੀ ਮੈਂ ਆਪਣੇ ਸਹੁਰਿਆਂ ਦੀ ਗੱਲ ਕਰ ਰਿਹਾ, ਤੈਨੂੰ ਗੁੱਸਾ ਪਬਲਿਕ ਦਾ, ਤੂੰ ਮੇਰੇ ਨਾਲ ਪਰਸਨਲ ਹੋ, ਮੈਂ ਤੇਰੀ ਫੈਮਿਲੀ ਬਾਰੇ ਕੁਛ ਕਿਹਾ? ਤੂੰ ਕਹਿ ਰਿਹਾ ਘਰ ਵਾਲੀ ਚਲੀ ਗਈ ਤੇ ਉੱਥੇ ਦੰਦ ਤੋੜ ਤੋੜ ਤੇ ਬਾਈ ਤੇਰੇ 'ਚ ਭਜਾ ਕੇ ਮੈਂ ਗੱਡੀ ਮਾਰਾਂ, ਤੇਰੇ ਦੰਦ ਟੁੱਟ ਜਾਣ। ਹੁਣ ਮੈਂ ਖੜਾ ਸੀ, ਜਾਂ ਤਾਂ ਮੈਨੂੰ ਕੁੱਟ ਲੈਂਦੇ, ਫਿਰ ਉਹ ਕੁੱਟਿਆ ਕਿਉਂ ਨਹੀਂ? ਕੱਲਾ ਬੰਦਾ ਖੜਾ ਸੀ, ਮੈਂ ਪੰਦਰਾਂ ਮੂਹਰੇ ਹੱਥ ਨਹੀਂ ਲਾ ਸਕੇ। ਜਦੋਂ ਪਿੱਠ ਸੀ ਤਾਂ ਗੱਡੀ ਮਾਰਤੀ। ਹੁਣ ਲੁਕੇ ਕਿਉਂ ਫਿਰਦੇ ਆ ਫਿਰ ਸਾਰੇ? ਆਹੀ ਆਹ ਪੁਲਿਸ ਆ, ਵੈਪਨ ਮੇਰਾ ਉਹਨਾਂ ਕੋਲ ਆ, ਪੁਲਿਸ ਕੋਲ, ਠੀਕ ਆ, ਉਹ ਮੇਰੇ ਸਾਲੇ ਕੋਲ, ਉਹ ਲੁਕਿਆ ਬੈਠਾ। ਅੱਜ ਦੋ ਸਾਲ ਹੋ ਗਏ ਫੜਿਆ ਨਹੀਂ, ਮੇਰੀ ਵਿਰੋਧੀ ਪਾਰਟੀ ਫੜੀ ਨਹੀਂ। ਲੋਕੋ ਇੰਨਾ ਧੱਕਾ ਚੱਲਦਾ। ਜਿਨ੍ਹਾਂ ਨੇ ਮੇਰੇ ਤੇ ਗੱਡੀ ਮਾਰੀ ਆ ਨਾ, ਜਿਨ੍ਹਾਂ ਤਿੰਨ ਸੌ ਸੱਤ ਲੱਗੀ ਆ, ਪੱਚੀ ਚੁਰੰਜਾ ਉਨਾਹਠ ਲੱਗੀ ਆ, ਤਿੰਨ ਸੌ ਛੱਬੀ ਲੱਗੀ ਆ, ਉਹਦੀ ਅਰੈਸਟ ਨਹੀਂ ਪਾਈ ਹਲੇ ਤੱਕ। ਬਾਕੀ ਸ਼ੋਅ ਕਰਾਵਾਂਗੇ ਜੀ ਛੇ ਸੱਤ ਅੱਠ ਮਾਰਚ ਨੂੰ। tractor ਝੰਡੀ 'ਚ ਦੋ ਬੁਲਟ ਨੇ ਤੇ ਬਾਈ ਬੱਬੂ ਮਾਨ ਨਾਲ ਗੱਲ ਚੱਲਦੀ ਆ, ਸਾਰੇ ਸਿੰਗਰ ਆਉਣਗੇ, ਆਰਮੀਤ ਵੀਰਾ, ਨਿੱਜਰ, ਸਤਿੰਦਰ, ਨਵੀਨ, ਮੈਂ ਕਈ ਵੀਰਾਂ ਦੇ ਨਾਂ ਨਹੀਂ ਜਾਣਦਾ, ਯਾਨੀ ਵੱਡੇ ਸਿੰਗਰ ਸਾਰੇ ਆਉਣਗੇ, ਵਾਢਾ ਲਾ ਭਰਾ ਬਣ ਕੇ ਆਉਣਗੇ ਤੇ ਬੱਬੂ ਮਾਨ ਬਾਈ ਦਾ ਖਾੜਾ।
ਲਵਾਵਾਂਗੇ। ਤੇ ਉਸ ਤੋਂ ਬਿਨਾਂ ਛੇ ਸੱਤ ਅੱਠ ਮਾਰਚ ਸਕਰੀਨਾਂ ਲਾਵਾਂਗੇ।
ਛੇ ਸੱਤ ਅੱਠ ਮਾਰਚ, ਹਾਂ ਜੀ,
ਬਸ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਸਕਰੀਨ ਨਹੀਂ ਭੰਨਣੀ, ਕੋਈ ਬਦਤਮੀਜ਼ੀ ਨਹੀਂ ਕਰਨੀ, ਇਹੀ ਬੇਨਤੀ ਹੈ। ਮੇਲਾ ਖਰਾਬ ਨਹੀਂ ਕਰਨਾ ਜਾਣ ਬੁੱਝ ਕੇ। ਜੇ ਜਾਨਵਰ ਨਾਲ ਤੁਹਾਨੂੰ ਲੱਗਦਾ ਹੋਇਆ ਵੀ ਜਾਨਵਰ ਨਾਲ ਧੱਕਾ ਹੋ ਰਿਹਾ, ਬੇਸ਼ੱਕ ਗਰਾਊਂਡ 'ਚ ਆ ਕੇ ਕਹਿ ਦਿਓ, ਅਸੀਂ ਉੱਥੇ ਬਿਲਕੁਲ ਖੁੱਲੇ ਦਿਲ ਨਾਲ ਸਵਾਗਤ ਕਰਾਂਗੇ। ਧੱਕਾ ਨਹੀਂ ਹੋਊਗਾ, ਧੱਕਾ ਨਹੀਂ ਹੋਊਗਾ। ਉੱਨੀ ਇੱਕੀ ਕੁਛ ਹੋ ਜਾਏ ਤਾਂ ਰੱਬ ਦੇ ਰੰਗ ਨੇ, ਪਰ ਧੱਕਾ ਨਹੀਂ ਹੋਊਗਾ, ਇਹ ਮੈਂ ਤੁਹਾਨੂੰ ਦੱਸ। ਬਾਕੀ ਹੋਰ ਕਿੰਨੀ ਲੈ ਦੋ ਲੋਕ ਦੇਖ ਰਹੇ ਨੇ?
ਗਿਆਰਾਂ ਸੌ ਬੰਦਾ ਦੇਖ ਰਿਹਾ ਜੀ, ਗਿਆਰਾਂ ਸੌ ਕੁਛ।
ਗਿਆਰਾਂ ਸੌ ਬੰਦੇ ਬਹੁਤ ਦੇਖ ਰਹੇ ਆ, ਨਹੀਂ ਤਾਂ ਹੁਣ ਬੰਦ ਕਰ। ਹੋਰ ਕਿਸ ਮੁੱਦੇ ਤੇ ਤੂੰ ਦੱਸ ਕੋਈ ਤੇਰੇ ਮਨ ਚ ਸੀ?
ਕੋਈ ਕਿਸੇ ਵੀਰੇ ਦਾ ਸਵਾਲ ਹੈ ਜੀ?
ਬਾਕੀ ਦੇਖੋ, ਜਿਹੜਾ ਜੋ ਕੋਈ ਜਾਨਵਰ ਹੁੰਦਾ, ਜਿਵੇਂ ਪੰਜਾਬ ਸ਼ਿੰਗਾਰ ਹੈਲਦੀ ਕਰਕੇ ਮੰਨ ਲਓ ਇੱਕ ਨੰਬਰ ਕਟਾ ਗਿਆ, ਠੀਕ ਹੈ, ਤੇ ਤਾਂ ਉਹਦੇ ਫਿਰ ਹੋਰ ਪਲੱਸ ਪੁਆਇੰਟ ਵੀ ਬਹੁਤ ਨੇ ਨਾ। ਤੇ ਜਿਹੜਾ ਦੂਜੇ ਤੀਜੇ ਨੰਬਰ ਵਾਲੇ ਨੂੰ ਇੱਕ ਵਾਰ ਫੇਰ ਕਹਿ ਰਹੇ ਆ, tractor ਲੈ ਕੇ ਮਸਤੂਆਣਾ ਸਾਹਿਬ ਗੁਰਦੁਆਰੇ ਵਗ ਜੂੰਗਾ, ਦੂਜੇ ਤੇ ਤੀਜੇ ਨੰਬਰ ਵਾਲਾ ਘੋੜਾ ਲੈ ਆਓ, ਉੱਥੇ ਮੈਂ ਆਪਣਾ ਪੰਜਾਬ ਸ਼ਿੰਗਾਰ ਲੈ ਆਉਂਗਾ। ਕੋਈ ਵੀ ਜੱਜ ਖੜਾ ਲਿਓ, ਜੇ ਤੇ ਦੂਜੇ ਤੇ ਤੀਜੇ ਵਾਲੇ ਪੰਜਾਬ ਸ਼ਿੰਗਾਰ ਤੋਂ ਚੰਗੇ ਹੋਏ tractor ਲੈ ਜਿਓ, ਬਸ ਸੌ ਇੰਨੀ ਗੱਲ ਆ। ਹੋਰ ਦੱਸੋ। ਆਪਣੀ ਗੱਲ ਤੇ ਪਹਿਲਾਂ ਵੀ ਖੜਾ, ਅੱਜ ਵੀ ਖੜਾ, ਅੱਗੇ ਵੀ ਖੜੂੰ। ਫੇਕ ਨਹੀਂ ਹੈਗੀ, ਫੇਕ ਬੰਦੇ ਨੂੰ ਬਦਲਣਾ ਪੈਂਦਾ ਹੁੰਦਾ। ਬਾਕੀ ਤੁਸੀਂ ਫੇਸਬੁੱਕ ਤੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਰਿਹਾ ਕਰਾਂਗੇ, ਇਹ ਸਾਡਾ ਪਹਿਲਾ ਲਾਈਵ ਆ। ਤੇ ਬਾਕੀ ਸੱਚੇ ਪਾਤਸ਼ਾਹ ਮਿਹਰ ਕਰੇ। ਹੋਰ ਕੋਈ ਗੱਲ ਨਹੀਂ?
ਬਸ ਜੀ, ਕੀ- ਹੋਰ ਕੋਈ ਵੀਰੇ ਦਾ ਕਿਸੇ ਦਾ ਸਵਾਲ ਹੈਗਾ ਜੀ, ਪੁੱਛ ਲਓ ਜੀ।
ਧੰਨਵਾਦ ਸਾਰੇ ਵੀਰਾਂ ਦਾ। ਤੇ ਛੇ ਸੱਤ ਅੱਠ ਮਾ ਇੱਕ ਸ਼ੋਅ ਆਪਣਾ ਹੋਰ ਆ ਜੀ, ਨਾਨਕਸਰ ਕਰੇਰਾ, ਬਾਈ ਜਾਦੀ ਸਰਪੰਚ ਉਹਨਾਂ ਦੀ ਟੀਮ ਕਰਾ ਰਹੀ ਆ। ਸਨੀ ਬਾਈ ਰਣੀਆਂ ਨੇ ਕੱਲ video ਪਾਈ ਆ ਵੀ ਦੋਨੇ ਤਰ੍ਹਾਂ ਖਿਲਾਫ ਨਾ ਬੋਲਣ, ਅਸੀਂ ਬਾਈ ਦੇ ਖਿਲਾਫ ਨਹੀਂ ਬੋਲਦੇ ਅੱਜ ਤੋਂ ਬਾਅਦ। ਕੱਲ ਤੋਂ ਆਪਾਂ ਹੋਰ
ਮੈਂ ਉਹੀ ਪੁੱਛਣ ਲੱਗਿਆ ਸੀ ਬਾਬਾ ਜੀ ਵੀ ਇਹਦਾ ਆਪਣਾ ਕੀ ਜਿਹੜੇ ਅਹ, ਵੀਰ ਉਰੀ ਸਣੀ ਉਰੀਆਂ ਨੇ video ਪਾਈ ਆ, ਵੀ ਉਹਦੇ ਤੇ ਤੁਸੀਂ video ਦੇਖ ਕੇ ਤੁਹਾਡਾ ਕੀ
ਜਵਾਬ ਆ ਵੀ ਸਨੀ ਵੀਰ ਸਾਡੇ ਪੰਜਾਬ ਦਾ ਮਾਣ ਹੈ, ਜਿਹਨੇ ਦਿਲਬਾਗ ਦੇਵਰਾਜ ਵਰਗੇ ਘੋੜੇ,
ਕੁੜੀ ਹੋਈ ਇੱਕ, ਹਾਂ ਚੱਲ ਪਈ।
ਜਿਹੜਾ ਸਨੀ ਵੀਰ ਆ ਰਣੀ ਵਾਲਾ, ਉਹਦੀ ਬਹੁਤ ਵੱਡੀ ਦੇਣ ਆ ਪੰਜਾਬ ਨੂੰ। ਦਿਲਬਾਗ ਤੇ ਦੇਵਰਾਜ ਜਿਹੜੇ ਇੰਡੀਆ ਦੇ ਸਭ ਤੋਂ ਮਹਿੰਗੇ ਘੋੜੇ ਸੀਗੇ ਤੇ ਸਭ ਤੋਂ ਵੱਧ ਬਰੀਡਿੰਗ ਕੀਤੀ ਆ ਉਹਨਾਂ ਨੇ। ਉਹਨਾਂ ਦਾ ਕਿਹਾ ਸਾਡੇ ਸਿਰ ਮੱਥੇ ਆ। ਸਨੀ ਬਾਈ, ਤੁਹਾਡਾ ਪੰਚਾਇਤ ਦਾ ਜੋ ਫੈਸਲਾ, ਅਸੀਂ ਗੈਰੀ ਬਾਈ ਦੇ ਬਿਲਕੁਲ ਕੋਈ ਉਲਟ ਨਹੀਂ ਬੋਲਦੇ, ਨਾ ਅਸੀਂ ਸਨੀ ਬਾਈ ਦੇ ਬੋਲੀਏ। ਬਾਕੀ ਚਲੋ ਉਸ ਜਿੰਨਾ ਸਾਡੇ ਖਿਲਾਫ ਬੋਲੇ ਨੇ, ਉਹਨਾਂ ਨੇ ਉਹ ਨਜਾਇਜ਼ ਧੱਕਾ ਕਰਿਆ। ਬਾਕੀ ਗੈਰੀ ਬਾਈ ਨੇ ਕਹਿਤਾ, ਕਹਿੰਦਾ ਵੀ ਮੈਂ ਕਿਉਂ ਸਹੁੰ ਚੁੱਕਾਂ, ਬਾਕੀ ਮੈਂ ਕਿਹੜਾ ਜੱਜ ਲੱਗਿਆ ਸੀ। ਬਾਈ ਫਿਰ ਜੇ ਤੁਸੀਂ ਜੱਜ ਨਹੀਂ ਲੱਗੇ ਸੀ, ਫਿਰ ਤੁਸੀਂ ਇੰਟਰਵਿਊ ਵੀ ਨਾ ਦਿੰਦੇ, ਗੱਲ ਇਹ ਸੀ। ਬਾਕੀ ਹੋਰ ਸਾਡਾ ਹੁਣ ਕਿਸੇ ਨਾਲ ਕੋਈ ਰੌਲਾ ਨਹੀਂ, ਕਿਸੇ ਨਾਲ ਕੋਈ ਉਹ ਨਹੀਂ, ਤੇ ਰੱਬ ਦਾ ਨਾਂ ਲੈਂਦੇ ਆ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਪੰਜਾਬ ਸ਼ਿੰਗਾਰ ਚੜ੍ਹਦੀ ਕਲਾ 'ਚ।